ਗੱਲ ਆਉਂਦੀ ਏ, ਸਾਡੇ ਨਾ ਪਹਿਲਾਂ ਨਾਲੋਂ ਵੀ ਹੌਸਲੇ ਬੁਲੰਦ ਆ। ਅਸੀਂ ਪਹਿਲਾਂ ਨਾਲੋਂ ਜ਼ਿਆਦਾ ਤਿਆਰੀ ਕਰਕੇ ਬੈਠੇ ਹਾਂ ਆਪਣੀ ਰਾਸ਼ਨ ਦੀ। ਸਾਡਾ ਕੰਮ ਵੀ, ਸਾਡਾ ਰਾਸ਼ਨ ਵੀ ਜ਼ਿਆਦਾ। ਅਸੀਂ ਸਾਲ ਸਾਲ ਦਾ ਰਾਸ਼ਨ ਨਾਲ ਲੈ ਕੇ ਤੁਰੇ ਸੀ। ਤੇ ਲਾਗੇ ਲਾਗੇ ਘਰ ਵਾਲੇ ਨਾ, ਪਿੰਡਾਂ ਵਾਲੇ ਜਿਹੜੇ ਆ, ਉਹਨਾਂ ਇੰਨਾ ਹੀ ਸਹਿਯੋਗ ਦਿੱਤਾ ਵਾ ਨਾ, ਸਾਨੂੰ ਹੱਥਾਂ ਤੇ ਚੁੱਕਿਆ ਇੱਕ ਹਿਸਾਬ ਨਾਲ ਵੀ ਮਾਝੇ ਵਾਲੇ ਆਏ ਆ ਤੇ ਮਾਝੇ ਵਾਲੇ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਆਵੇ। ਅਸੀਂ ਪਹਿਲੇ ਦਿਨ ਜਦੋਂ ਰੁਕੇ ਨਾ, ਫਤਿਹਗੜ੍ਹ ਸਾਹਿਬ ਰੁਕੇ ਆ, ਸਾਨੂੰ ਰਾਤ ਨੂੰ ਬੀਬੀਆਂ ਦਰਸ਼ਨ ਕਰਨ ਆਈਆਂ ਸੰਗਤ ਦੀਆਂ, ਸੰਗਤ ਦੀ ਵੀ ਸੰਗਤ ਆਈ ਆ, ਗੁਰੂ ਰਾਮਦਾਸ ਦੇ ਘਰ ਤੋਂ ਆਈ ਆ। ਸਾਨੂੰ ਇੰਨਾ ਉੱਚਾ ਚੁੱਕਦੇ ਆ, ਅਸੀਂ ਉਹ ਦੇਖ ਕੇ ਨਾ, ਮੈਂ ਪਹਿਲੇ ਮੋਨਾ ਸੀ, ਮੈਂ ਉਦੋਂ ਦੇ ਕੇਸ ਰੱਖ ਲਏ ਆ। ਮੈਂ ਕੇਸ ਰੱਖ ਲਿਆ ਆਪਣੇ ਸਿਰ ਤੇ ਵੀ ਸਾਨੂੰ ਸਿੱਖੀ ਦਾ ਸਾਡਾ ਕੀ ਮਾਣ ਆ, ਸਾਡਾ ਗੁਰੂ ਰਾਮਦਾਸ ਦੀ ਧਰਤੀ ਨੂੰ ਕੀ ਕਹਿੰਦੇ ਆ ਸਾਰੇ।
ਤੇ ਬਾਈ, ਕੀ ਨਾਂ ਹੈ, ਕਿੱਥੋਂ ਆਏ ਹੋਏ ਹੋ?
ਕੁਲਵੰਤ ਸਿੰਘ ਮੇਰਾ ਨਾਂ ਹੈ, ਪਿੰਡ ਗਵਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਤੁਸੀਂ ਅੰਮ੍ਰਿਤਸਰ, ਕਿੰਨਾ ਸਮਾਂ ਹੋ ਗਿਆ ਆਏ ਨੂੰ ਇੱਥੇ?
ਮੈਨੂੰ ਆਏ ਨੂੰ ਜੀ, ਮੈਂ ਪਹਿਲੇ ਦਿਨ ਤੋਂ ਆਇਆ ਜੀ।
ਪਹਿਲੇ ਦਿਨ ਤੋਂ ਹੀ ਹੋ?
ਹਾਂ, ਮੈਂ ਗਿਆ ਸੀ ਘਰ ਬੱਸ ਵਿੱਚ 10 ਕੁ ਦਿਨਾਂ ਵਾਸਤੇ ਗਿਆ, ਫਿਰ ਆ ਗਿਆ।
2 ਮਹੀਨੇ ਦਾ ਸਮਾਂ ਕਿਵੇਂ ਨਿਕਲਿਆ ਹੈ ਇੰਨਾ, ਜਾਂ ਪਤਾ ਹੀ ਨਹੀਂ ਲੱਗਿਆ?
ਨਹੀਂ, ਸਾਨੂੰ ਪਤਾ ਨਹੀਂ ਲੱਗਾ, ਵਧੀਆ ਨਿਕਲਿਆ ਇੱਥੇ ਜੀ, ਬਹੁਤ ਵਧੀਆ ਸਮਾਂ ਇਹਦਾ।
ਕਿਸੇ ਤਰੀਕੇ ਦੀ ਤੰਗੀ, ਕਿਉਂਕਿ ਘਰ ਤੋਂ ਬਾਹਰ ਹੈ, ਮੋਰਚੇ ਤੇ ਬੈਠਣਾ ਹੁੰਦਾ ਹੈ, ਕੋਈ ਰੋਟੀ ਪਾਣੀ ਜਾਂ ਕੋਈ ਹੋਰ ਚੀਜ਼ਾਂ ਦੀ ਕੋਈ ਤੰਗੀ, ਕਮੀ ਪੇਸ਼ੀ ਕਦੇ ਆਈ ਹੈ?
ਅਸੀਂ ਕਿਸਾਨ ਆ ਜੀ, ਅਸੀਂ ਖੇਤੀ ਪੈਦਾ ਕਰਦੇ ਆ, ਸਾਰਾ ਅੰਨ ਉਗਾਉਂਦੇ ਆ, ਸਾਰੇ ਭਾਰਤ ਨੂੰ ਰਜਾਉਣੇ ਆ, ਠੀਕ ਹੈ ਜੀ। ਸਾਡੇ ਵਾਸਤੇ ਤੇ ਸਾਡੇ ਕਿਸਾਨਾਂ ਨੇ ਬਹੁਤ ਲੰਗਰ ਲਾਇਆ ਜੀ ਇੱਥੇ। ਜੇ ਅਸੀਂ ਇੱਥੇ ਭੁੱਖੇ ਰਹਿ ਸਕਦੇ ਆ ਤੇ ਫਿਰ ਸਾਰੀ ਦੁਨੀਆ ਫਿਰ ਭੁੱਖੀ ਰਹਿ ਜਾਏਗੀ, ਠੀਕ ਹੈ ਜੀ।
ਹੌਸਲੇ ਉਦਾਂ ਹੀ ਨੇ, ਬੁਲੰਦ ਨੇ ਹੌਸਲੇ, ਇਦਾਂ ਹੀ ਰਹਿਣਗੇ?
ਹੌਸਲੇ ਸਾਡੇ ਬਹੁਤ ਬੁਲੰਦ ਆ ਜੀ, ਹੌਸਲੇ ਇੱਦਾਂ ਰਹਿਣਗੇ ਸਾਡੇ।
ਯਾਨੀ ਕਿ ਤੁਸੀਂ ਉਹ ਦੇਖ ਕੇ ਚੱਲਦੇ ਹੋ ਵੀ ਦਿੱਲੀ ਵਾਲਾ ਸਾਲ ਸਵਾ ਸਾਲ ਲਾਤਾ ਸੀ, ਇਹ ਤਾਂ ਹਜੇ 2 ਮਹੀਨੇ ਹੋਏ ਆ ਨਾ। ਇਹ ਵੀ ਚੀਜ਼ ਇੱਕ ਆਉਂਦੀ ਹੈ ਕਿ ਉਦੋਂ ਤਾਂ ਯਾਰ ਸਵਾ ਸਾਲ ਲਾਤਾ ਸੀ, ਕੋਈ ਗੱਲ ਨਹੀਂ, ਹਜੇ ਤਾਂ 2 ਮਹੀਨੇ ਹੋਏ ਨੇ। ਇਹ ਗੱਲ ਆਉਂਦੀ ਹੋਣੀ ਹੈ?
ਗੱਲ ਆਉਂਦੀ ਏ, ਸਾਡੇ ਨਾ ਪਹਿਲਾਂ ਨਾਲੋਂ ਵੀ ਹੌਸਲੇ ਬੁਲੰਦ ਆ। ਅਸੀਂ ਪਹਿਲਾਂ ਨਾਲੋਂ ਜ਼ਿਆਦਾ ਤਿਆਰੀ ਕਰਕੇ ਬੈਠੇ ਹਾਂ ਆਪਣੀ ਰਾਸ਼ਨ ਦੀ। ਸਾਡਾ ਕੰਮ ਵੀ, ਸਾਡਾ ਰਾਸ਼ਨ ਵੀ ਜ਼ਿਆਦਾ। ਅਸੀਂ ਸਾਲ ਸਾਲ ਦਾ ਰਾਸ਼ਨ ਨਾਲ ਲੈ ਕੇ ਤੁਰੇ ਸੀ, ਅਸੀਂ ਟਰਾਲੀਆਂ 'ਚ ਪਿਆ ਵਾ, ਪਰ ਇਹਨਾਂ ਭਰਾਵਾਂ ਨੇ ਸਾਨੂੰ ਲੰਗਰ ਦੀ ਥੋੜ ਨਹੀਂ ਹੋਣ ਦਿੱਤੀ ਇੱਥੋਂ ਵਾਲਿਆਂ ਨੇ।
ਹਜੇ ਤੱਕ ਤੁਸੀਂ ਆਪਣਾ ਬਣਾਇਆ ਨਹੀਂ ਲੰਗਰ? ਹਜੇ ਤੱਕ ਪਿੰਡਾਂ 'ਚ ਹੀ ਆਉਂਦਾ?
ਹਾਂਜੀ, ਪਿੰਡਾਂ 'ਚ ਅਜੇ ਤੱਕ ਆਉਂਦਾ ਪਿਆ ਸੀ। ਅਸੀਂ ਆਪਣਾ ਲੰਗਰ ਨਹੀਂ ਬਣਾਇਆ, ਅਸੀਂ ਫਿਰ ਆਪਣੀ ਉਹ ਰਸਦਾਂ ਹੀ ਉਹਨਾਂ ਨੂੰ ਦੇ ਦਿੱਤੀਆਂ ਵਿੱਚੋਂ ਵੀ ਜਿਹੜੀਆਂ ਸਾਡੀਆਂ ਖਰਾਬ ਹੋਣ ਵਾਲੀਆਂ ਦੇ ਦਿੱਤੀਆਂ ਵੀ ਨਾਲੇ ਵੀ ਬਣਵਾ ਲਓ, ਠੀਕ ਹੈ ਜੀ। ਅਸੀਂ ਆਪਣੀ
ਇਹ ਬਹੁਤ ਵੱਡੀ ਗੱਲ ਆ ਹਨਾ ਵੀ ਪਿੰਡਾਂ ਵਾਲਿਆਂ ਨੇ ਤੁਹਾਨੂੰ ਚੁੱਲ੍ਹਾ ਬਾਲਣ ਦੀ ਲੋੜ ਪੈਣ ਹੀ ਦਿੱਤੀ, ਇਹ ਬਹੁਤ ਵੱਡੀ ਗੱਲ।
ਸਾਡੇ ਸਿਲੰਡਰ ਭਰੇ ਉਦਾਂ ਹੀ ਪਏ ਅਜੇ ਤੱਕ ਟਰਾਲੀਆਂ 'ਚ, ਸਾਡੇ ਚੁੱਲ੍ਹੇ ਉਸ ਤਰ੍ਹਾਂ ਹੀ ਪਏ ਆ, ਸਾਡੇ ਬਾਲਣ ਉਸ ਤਰ੍ਹਾਂ ਪਿਆ ਜਿੰਨਾ ਲਿਆਂਦਾ ਸੀ। ਫਿਰ ਅਸੀਂ ਵਿੱਚੋਂ ਜੋ ਵੀ ਰਸਦਾਂ ਵਾ, ਤੁਹਾਨੂੰ ਦੱਸਿਆ ਵਾ ਵੀ ਅਸੀਂ ਫਿਰ ਲੰਗਰ ਵਾਲਿਆਂ ਨੂੰ ਹੈਲਪ ਕਰਤੀ ਹੈ ਸਾਰੀ।
ਕੀ ਕਹੋਗੇ ਪਟਿਆਲੇ ਵਾਲਿਆਂ ਨੂੰ, ਕੀ ਕਹੋਗੇ ਕੀ?
ਪਟਿਆਲੇ ਵਾਲੇ ਬਹੁਤ ਹੀ ਵਧੀਆ, ਬਹੁਤ ਹੀ ਅੱਛੇ ਤੇ ਬਹੁਤ ਹੀ ਵਧੀਆ ਬੰਦੇ ਸਾਰੇ, ਜਿਹੜਾ ਉਹਨਾਂ ਕੀਤਾ। ਜਿਹੜੇ ਇੱਥੋਂ ਦੇ ਲਾਗੇ ਲਾਗੇ ਘਰ ਵਾਲੇ ਨਾ, ਪਿੰਡਾਂ ਵਾਲੇ ਜਿਹੜੇ ਆ, ਉਹਨਾਂ ਇੰਨਾ ਹੀ ਸਹਿਯੋਗ ਦਿੱਤਾ ਵਾ ਨਾ, ਸਾਨੂੰ ਹੱਥਾਂ ਤੇ ਚੁੱਕਿਆ ਇੱਕ ਹਿਸਾਬ ਨਾਲ ਵੀ ਮਾਝੇ ਵਾਲੇ ਆਏ ਆ ਤੇ ਮਾਝੇ ਵਾਲੇ ਨੂੰ ਕਿਸੇ ਵੀ ਚੀਜ਼ ਦੀ ਕਮੀ ਨਾ ਆਵੇ।
ਮੈਨੂੰ ਲੱਗਦਾ ਮਾਝੇ ਵਾਲਿਆਂ ਨੇ ਵੀ ਟਾਈਮ 2 ਮਹੀਨੇ ਕਦੇ ਅੱਗੇ ਲਾਏ ਨਹੀਂ ਹੋਣੇ ਵੀ ਇੱਧਰ ਮਾਲਵੇ ਇਲਾਕੇ 'ਚ ਇੰਨਾ ਲੰਬਾ ਸਮਾਂ, ਕਿਉਂਕਿ ਆਪਾਂ ਰਿਸ਼ਤੇਦਾਰੀ 'ਚ ਵੀ ਨਹੀਂ ਰਹਿੰਦੇ ਨਾ। ਹੁਣ ਇਹ ਪਹਿਲਾ ਹੀ ਸਮਾਂ ਹੋਣਾ ਕਿ ਮਾਝੇ ਵਾਲਿਆਂ ਨੇ 2 ਮਹੀਨੇ ਇੱਧਰ ਮਾਲਵੇ 'ਚ ਲਾ ਲਏ ਆ ਕੇ, ਹਨਾ?
ਹਾਂਜੀ, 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 ਹਾਂਜੀ। ਸਾਨੂੰ ਨਾ ਇੰਨਾ ਆਦਰ ਦਿੱਤਾ ਵੀ ਇਹ ਗੁਰੂ ਰਾਮਦਾਸ ਦੀ ਧਰਤੀ ਤੋਂ ਆਏ ਆ। ਅਸੀਂ ਪਹਿਲੇ ਦਿਨ ਜਦੋਂ ਰੁਕੇ ਨਾ, ਫਤਿਹਗੜ੍ਹ ਸਾਹਿਬ ਰੁਕੇ ਆ, ਸਾਨੂੰ ਰਾਤ ਨੂੰ ਬੀਬੀਆਂ ਦਰਸ਼ਨ ਕਰਨ ਆਈਆਂ ਸੰਗਤ ਦੀਆਂ, ਸੰਗਤ ਦੀ ਵੀ ਸੰਗਤ ਆਈ ਆ, ਗੁਰੂ ਰਾਮਦਾਸ ਦੇ ਘਰ ਤੋਂ ਆਈ ਆ। ਸਾਨੂੰ ਇੰਨਾ ਉੱਚਾ ਚੁੱਕਦੇ ਆ, ਅਸੀਂ ਉਹ ਦੇਖ ਕੇ ਨਾ, ਮੈਂ ਪਹਿਲੇ ਮੋਨਾ ਸੀ, ਮੈਂ ਉਦੋਂ ਦੇ ਕੇਸ ਰੱਖ ਲਏ ਆ।
ਅੱਛਾ, ਉਦੋਂ ਦੇ ਤੁਸੀਂ ਕੇਸ ਰੱਖ ਲਏ?
ਮੈਂ ਕੇਸ ਰੱਖ ਲਿਆ ਆਪਣੇ ਸਿਰ ਤੇ ਵੀ ਸਾਨੂੰ ਸਿੱਖੀ ਦਾ ਸਾਡਾ ਕੀ ਮਾਣ ਆ, ਸਾਡਾ ਗੁਰੂ ਰਾਮਦਾਸ ਦੀ ਧਰਤੀ ਨੂੰ ਕੀ ਕਹਿੰਦੇ ਆ ਸਾਰੇ।
ਨਹੀਂ ਕਟਾਓਗੇ ਤੁਸੀਂ ਬਾਲ, ਦਾੜੀ ਇਦਾਂ ਹੀ ਰੱਖੋਗੇ?
ਨਾ ਮੈਂ ਕੇਸ ਨਹੀਂ, ਦਾੜੀ ਇੱਕ ਵਾਰੀ ਕਟਵਾ ਲਈ ਆ, ਪਰ ਵਾਲ ਨਹੀਂ ਕਟਵਾਏ, ਨਹੀਂ ਕਟਵਾਣੇ, ਹੋ ਗਿਆ।
ਹੁਣ ਰੱਖੋਗੇ?
ਹਾਂ, ਰੱਖਾਂਗੇ ਹੁਣ। ਹਾਂਜੀ,
ਇਹ ਮਤਲਬ ਇੱਕ ਚੇਂਜ ਤੁਹਾਨੂੰ ਅੰਦੋਲਨ 'ਚ ਮਿਲੀ ਆ, ਹਨਾ?
ਬਹੁਤ ਤਕੜੀ ਇੱਕ ਸਾਨੂੰ ਆਪਣੇ ਤੇ ਅਹਿਸਾਸ ਹੈ ਵੀ ਸਾਡੀ ਸਿੱਖ ਧਰਮ ਕਿੱਡਾ ਹੀ ਉੱਚਾ ਵਾ। ਸਾਨੂੰ ਇੱਕ ਸਿੱਖ ਧਰਮ ਦਾ ਇਹ ਪਹਿਚਾਣ ਹੋਈ ਆ ਇੱਕ ਅੰਦੋਲਨ ਵਿੱਚ ਆਉਣ ਕਰਕੇ। ਠੀਕ ਹੈ ਜੀ,
ਚਲੋ ਇਹ ਤਾਂ ਬਹੁਤ ਵਧੀਆ ਗੱਲ ਹੋਈ ਆ, ਹਨਾ? ਠੀਕ ਹੈ ਜੀ,
ਆਪਣੀ ਪੱਗ ਦਾ ਜਿਹੜਾ ਨਾ ਹੁਣ ਪਤਾ ਲੱਗਾ ਵਾ ਸਾਡੀ ਦਸਤਾਰ ਦਾ ਕਿੰਨਾ ਮੁੱਲ ਹੈ ਨਾਲ।
ਠੀਕ।
ਠੀਕ ਹੈ ਜੀ।